ਬਹੁਤ ਦੁੱਖ ਦੀ ਗੱਲ ਹੈ ਕਿ ਵਿਆਨਾ ਕਾਂਡ ਦੇ ਪਰਚੇ ਜੋ ਕਈ ਸਾਲਾਂ ਤੋਂ ਚੱਲ ਰਹੇ ਸਨ, ਉਹਨਾਂ 'ਚ ਮਨਦੀਪ ਜੱਸਲ ਅਤੇ ਉਸਦੇ ਸਾਥੀਆਂ ਨੂੰ ਸਜ਼ਾ ਹੋ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਪੁਲਿਸ ਨੇ ਮੌਕੇ ਤੇ ਅਰੈਸਟ ਕਰ ਲਿਆ, ਜਿਨ੍ਹਾਂ ਨੂੰ ਰਿਹਾ ਕਰਨ ਲਈ ਤੇਰਾਂ ਜਨਵਰੀ ਜਾਣੀ ਕਿ ਕੱਲ ਨੂੰ ਬਾਰਾਂ ਵਜੇ ਅਮਰ ਸ਼ਹੀਦ ਸੰਤ ਰਾਮਾਨੰਦ ਚੌਂਕ ਵਿਖੇ ਧਰਨਾ ਦਿੱਤਾ ਜਾਵੇਗਾ, ਜਿਸ ਦੇ ਸਬੰਧ ਵਿੱਚ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜੱਸੀ ਤਲਣ ਵੱਲੋਂ ਸਮੂਹ ਰਵਿਦਾਸੀਆ ਸਮਾਜ, ਸਮੂਹ ਜਥੇਬੰਦੀਆਂ ਤੇ ਵਾਲਮੀਕ ਜਥੇਬੰਦੀਆਂ ਨੂੰ ਇਕੱਠੇ ਹੋਣ ਦੀ ਅਪੀਲ ਕੀਤੀ ਗਈ ਹੈ।
ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਸੋ ਅੱਜ ਬੜੀ ਇੱਕ ਦੁੱਖ ਦੀ ਗੱਲ ਸੁਣੀ ਮਿਲੀ ਆ, ਕਿਉਂਕਿ ਕਈ ਸਾਲਾਂ ਤੋਂ ਜਿਹੜਾ ਸਾਡੇ ਡੇਰਾ ਸੱਚਖੰਡ ਬੱਲਾਂ ਦੇ ਗੱਦੀ ਨਸ਼ੀਨ ਮਹਾਰਾਜ ਅਮਰ ਸ਼੍ਰੀ ਸੰਤ ਰਾਮਾਨੰਦ ਮਹਾਰਾਜ ਜਦੋਂ ਵਿਆਨਾ ਦੇ ਵਿੱਚ ਗਏ ਤੇ ਉਹਨਾਂ ਦੇ ਉੱਪਰ ਜਿਹੜੇ ਬੰਦਿਆਂ ਨੇ ਜਾਣਬੁੱਝ ਕੇ ਜਦੋਂ ਫਾਇਰ ਕੀਤੇ ਤਾਂ ਉਹਨਾਂ ਵਿੱਚ ਮਹਾਰਾਜ ਦੀ ਸ਼ਹਾਦਤ ਹੋ ਗਈ। ਸ਼ਹਾਦਤ ਤੋਂ ਬਾਅਦ ਪੂਰੇ ਭਾਰਤ 'ਚ, ਪੂਰੇ ਪੰਜਾਬ ਦੇ ਵਿੱਚ ਇੱਕ ਬਹੁਤ ਹਜੂਮ ਜਿਹੜਾ ਆਇਆ, ਜਿਸ ਵਿੱਚ ਚੱਪੇ ਚੱਪੇ ਦੇ ਉੱਪਰ ਜਿਹੜਾ ਸੰਘਰਸ਼ ਕੀਤਾ ਗਿਆ। ਉਸ ਵਿੱਚ ਜਿਹੜੇ ਕਈ ਸਾਥੀਆਂ ਦੇ ਉੱਪਰ ਜਿਹੜੇ ਪਰਚੇ ਜਿਹੜੇ ਆ ਵਿਆਨਾ ਕਾਂਡ ਦੇ ਹੋਏ, ਜਿਸ ਵਿੱਚ ਸਾਡੇ ਰਾਮਾ ਮੰਡੀ ਦੇ ਛੇ ਜਿਹੜੇ ਜਿਹੜੇ ਸਾਥੀ ਰਹਿ ਗਏ ਸੀਗੇ, ਜਿਸ ਵਿੱਚ ਮਨਦੀਪ ਜੱਸਲ ਜੀ ਕੌਂਸਲਰ ਜੋ ਮੌਜੂਦਾ ਕੌਂਸਲਰ ਆ। ਸੋ ਅੱਜ ਦੀ ਤਰੀਕ ਸੀਗੀ, ਉਹਨਾਂ ਨਾਲ ਜਿਹੜੇ ਪੰਜ ਹੋਰ ਜਿਹੜੇ ਸਾਡੇ ਅੰਮ੍ਰਿਤਬਾਣੀ ਧਾਮ ਜਿਹੜੇ ਰਾਮਾ ਮੰਡੀ ਦੇ ਜਿਹੜੇ ਉਹਨਾਂ ਦੇ ਪ੍ਰਧਾਨ ਤੇ ਇੱਕ ਲੇਡੀਜ਼ ਹੋਰ ਜਿਹੜੇ ਸਾਥੀ ਆ, ਉਹਨਾਂ ਨੂੰ ਅੱਜ ਪੰਜ ਸਾਲ ਦੀ ਸਜ਼ਾ ਦੇ ਅਧੀਨ ਜਿਹੜਾ ਉਹਨੂੰ ਅਰੈਸਟ ਕੀਤਾ ਗਿਆ। ਸੋ ਕੱਲ ਇਸ ਮੱਦੇਨਜ਼ਰ ਰੱਖਦੇ ਹੋਏ ਜੋ ਅਕਾਲੀ ਗਵਰਨਮੈਂਟ ਚਾਹੇ ਕਾਂਗਰਸ ਗਵਰਨਮੈਂਟ, ਕਿਸੇ ਨੇ ਵੀ ਜਿਹੜਾ ਇਹ ਫੈਸਲਾ ਨਹੀਂ ਸੁਣਾਇਆ, ਪਰ ਆਮ ਆਦਮੀ ਪਾਰਟੀ ਦੇ ਬਣਨ ਤੋਂ ਬਾਅਦ ਇਹ ਫੈਸਲਾ ਇੰਨੀ ਫਾਸਟ ਹੋਇਆ ਕਿ ਵੀ ਜਾਣਬੁੱਝ ਕੇ ਇਹਨਾਂ ਨੇ ਸਜ਼ਾ ਸੁਣਾਈ। ਕਿਉਂਕਿ ਆਪਾਂ ਇਹ ਚਾਹੁੰਦੇ ਹਾਂ ਵੀ ਹੁਣ ਸਾਰੇ ਸਾਥੀ ਰਵਿਦਾਸੀਆ ਸਮਾਜ, ਵਾਲਮੀਕ ਸਮਾਜ, ਸਾਰੀਆਂ ਸਮੂਹਿਕ ਜਥੇਬੰਦੀਆਂ ਨੂੰ ਆਪਾਂ ਬੇਨਤੀ ਕਰਦੇ ਹਾਂ ਵੀ ਕੱਲ ਜਿਹੜੀ ਤੇਰਾਂ ਤਰੀਕ ਜਿਹੜਾ ਸਮਾਂ ਬਾਰਾਂ ਵਜੇ ਅਮਰ ਸ਼ਹੀਦ ਸੰਤ ਰਾਮਾਨੰਦ ਚੌਂਕ ਦੇ ਵਿੱਚ ਜਿਹੜਾ ਅਣਮਿੱਥੇ ਸਮੇਂ ਲਈ ਧਰਨਾ ਰੱਖਿਆ, ਉਹ ਧਰਨਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਸਾਡੇ ਸਾਥੀ ਜਿਹੜਾ ਆ ਉਹ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਬਾਹਰ ਨਹੀਂ ਆਉਂਦੇ। ਸੋ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਸਾਰੇ ਸਾਥੀ ਜਿਹੜਾ ਸਮੇਂ ਸਿਰ ਜਿਹੜਾ ਕੱਲ ਜਿਹੜਾ ਅਮਰ ਸ਼ਹੀਦ ਸੰਤ ਰਾਮਾਨੰਦ ਚੌਂਕ ਜਿਹੜਾ ਬਾਰਾਂ ਵਜੇ ਪਹੁੰਚਣ, ਤਾਂ ਜੋ ਆਪਾਂ ਇਹਨਾਂ ਸਮਾਜ ਦੇ ਯੋਧਿਆਂ ਦਾ ਸਾਥ ਦਈਏ, ਕਿਉਂਕਿ ਇਹਨਾਂ ਨੇ ਆਪਣੇ ਸਮਾਜ ਦੇ ਧਰਮ ਪ੍ਰਤੀ ਜਿਹੜਾ ਆਪਣੇ ਜਿਹੜਾ ਯੋਗਦਾਨ ਦਿੱਤਾ ਸੀ ਉਸ ਵਿੱਚ ਸਜ਼ਾ ਲੜਾਈ ਆ। ਸਾਡਾ ਸਾਰੇ ਸਮਾਜ ਦਾ ਫਰਜ਼ ਬਣਦਾ ਵੀ ਆਪਾਂ ਉਹਨਾਂ ਦਾ ਸਾਥ ਦਈਏ। ਜੇਕਰ ਆਪਾਂ ਇਕੱਠੇ ਨਾ ਹੋਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤੇ ਹੋਰ ਤੇ ਇਹ ਘਟਨਾ ਵਾਪਰ ਸਕਦੀ ਆ। ਸੋ ਸਾਡੇ ਸਾਰੇ ਸਮਾਜ ਦਾ ਫਰਜ਼ ਬਣਦਾ ਵੀ ਆਪਾਂ ਇਕੱਠੇ ਹੋ ਕੇ ਜਿਹੜਾ ਪ੍ਰੈਸ਼ਰ ਬਣਾਈਏ, ਤਾਂ ਜੋ ਡੀਜੀਪੀ ਪੰਜਾਬ, ਜਿਹੜੀ ਪੰਜਾਬ ਸਰਕਾਰ ਆ, ਉਹਨਾਂ ਤੱਕ ਗੱਲ ਸਾਡੀ ਪਹੁੰਚ ਸਕੇ ਵੀ ਤੁਰੰਤ ਜਿਹੜਾ ਏਡੀ ਜਿਹੜਾ ਐਡਵੋਕੇਟ ਜਨਰਲ ਆ ਉਹਨਾਂ ਦੇ ਅਧੀਨ ਜਿਹੜੇ ਬੇਲ ਜਿਹੜੀ ਆ ਉਹ ਰਾਤੋਂ ਰਾਤ ਜ਼ਮਾਨਤ ਹੋ ਕੇ ਕੱਲ ਆਪਾਂ ਜਿਹੜੀ ਸਾਰੇ ਸਾਥੀਆਂ ਨੂੰ ਆਪਣੇ ਸਮਾਜ ਵਿੱਚ ਦੁਬਾਰਾ ਜਿਹੜਾ ਆ ਉਹ ਲਿਆ ਸਕੀਏ। ਇੰਨੀ ਬੇਨਤੀ ਕਰਦਾ ਸਾਰਿਆਂ ਨੂੰ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।